ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ ਚੈਨਲ Weather by Saminder ਦੀ ਇਸ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, 15 ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਲਗਾਤਾਰ ਤੁਸੀਂ ਸਾਨੂੰ ਬਹੁਤ ਸਾਰਾ ਸਪੋਰਟ ਦੇ ਰਹੇ ਹੋ ਤੇ ਇਸ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਮਿਲੇਗੀ ਤੁਹਾਨੂੰ, ਉਹ 15 ਨਵੰਬਰ ਤੱਕ ਦੀ ਹੈ, ਕਿਉਂਕਿ ਹੁਣ ਠੰਡ ਦੇ ਹਾਲਾਤ ਵੱਧ ਰਹੇ ਨੇ, ਠੰਡ ਜ਼ੋਰ ਫੜ ਰਹੀ ਹੈ। ਸਵੇਰੇ ਅਤੇ ਸ਼ਾਮ ਕੜਾਕੇ ਦੀ ਠੰਡ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ। ਪੱਛਮੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਜਿਸ ਦੇ ਸਿੱਟੇ ਵਜੋਂ ਠੰਡਾ ਮੌਸਮ ਜਿਹੜਾ ਉਹ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਪੱਛਮੀ ਹਵਾ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਖੁਸ਼ਕ ਠੰਡ ਜਾਂ ਸੁੱਕੀ ਠੰਡ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ। ਅਜਿਹੇ ਦੇ ਵਿੱਚ ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਠੰਡ ਦੇ ਨਾਲ ਬਿਮਾਰੀਆਂ ਲੱਗਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਅਜਿਹੇ ਦੇ ਵਿੱਚ ਦਿਨ ਦਾ ਤਾਪਮਾਨ ਗੱਲ ਕਰੀ ਜਾਵੇ ਤਾਂ 25 ਡਿਗਰੀ ਹੈ ਅਤੇ ਰਾਤ ਦਾ ਤਾਪਮਾਨ 10 ਡਿਗਰੀ ਤੋਂ ਲੈ ਕੇ 12-13 ਡਿਗਰੀ ਦੇ ਵਿਚਕਾਰ ਬਣਿਆ ਹੋਇਆ ਹੈ। ਆਉਂਦੇ ਦਿਨਾਂ ਵਿੱਚ ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ 'ਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਜ਼ਰੂਰ ਕਰਿਓ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਹੋ ਸਕੇ। ਤੇ ਹੁਣ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਸਮ ਦੀ 15 ਨਵੰਬਰ ਤੱਕ ਦੇ ਹਾਲਾਤਾਂ ਦੀ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ 12 ਨਵੰਬਰ ਨੂੰ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਠੰਡ ਦੀ ਉਮੀਦ ਬਣਦੀ ਹੋਈ ਲਗਾਤਾਰ ਦਿਖਾਈ ਦੇ ਰਹੀ ਹੈ। ਦਿਨ ਦਾ ਮੈਕਸਿਮਮ ਤਾਪਮਾਨ ਜਿਹੜਾ ਹੈ ਉਹ ਸਾਨੂੰ ਜਿਹੜਾ ਜਾਂਦਾ ਹੋਇਆ ਦਿਖਾਈ ਦੇਵੇਗਾ ਉਹ 27 ਡਿਗਰੀ ਹੈ ਅਤੇ ਘੱਟੋ ਘੱਟ ਤਾਪਮਾਨ ਜਿਹੜਾ ਤੜਕੇ ਸਵੇਰੇ 4-5 ਵਜੇ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ 11 ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਨਜ਼ਰ ਆਵੇਗਾ। ਅਗਰ ਗੱਲ ਕਰੀਏ 13 ਅਤੇ 14 ਤਰੀਕ ਦੀ ਤਾਂ ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜਿਹੜਾ ਜ਼ੋਰ ਹੈ ਉਹ ਲਗਾਤਾਰ ਬਣਦਾ ਹੋਇਆ ਦਿਖਾਈ ਦੇ ਰਿਹਾ। 14 ਤਰੀਕ ਤੱਕ ਜਿਹੜੀ ਹਵਾ ਦੀ ਗਤੀ ਹੈ ਉਹ 12 ਤੋਂ ਲੈ ਕੇ 15 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਠੰਡ ਦੇ ਹਾਲਾਤ ਦੁਪਹਿਰ ਦੇ ਸਮੇਂ ਪੰਜਾਬ ਦੇ ਵਿੱਚ ਬਣਦੇ ਹੋਏ ਨਜ਼ਰ ਆਉਣਗੇ। 13 ਅਤੇ 14 ਤਰੀਕ ਨੂੰ ਹਵਾ ਜਿਹੜੀ ਹੈ ਉਹ ਤੇਜ਼ ਗਤੀ ਨਾਲ ਚੱਲ ਸਕਦੀ ਹੈ, ਜਿਸ ਦੇ ਵਜੋਂ ਤਾਪਮਾਨ ਜਿਹੜਾ ਹੈ ਉਹ ਹੌਲੀ ਹੌਲੀ ਘਟਦਾ ਹੋਇਆ ਨਜ਼ਰ ਆਵੇਗਾ। ਦਿਨ ਦਾ ਐਵਰੇਜ ਤਾਪਮਾਨ 25 ਡਿਗਰੀ ਅਤੇ ਤੜਕੇ ਸਵੇਰ ਦਾ ਤਾਪਮਾਨ ਜਿਹੜਾ ਉਹ 10 ਡਿਗਰੀ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਕਿਉਂਕਿ ਪੱਛਮੀ ਹਵਾ ਚੱਲ ਰਹੀ ਹੈ, ਇਸ ਦੇ ਨਾਲ ਦੁਪਹਿਰ ਦੇ ਸਮੇਂ ਵੀ ਸਾਨੂੰ ਜਿਹੜੇ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਹੋਰ ਗਿਰਾਵਟ ਨਜ਼ਰ ਆ ਸਕਦੀ ਹੈ। ਕਿਸੇ ਕਿਸੇ ਇਲਾਕੇ ਵਿੱਚ ਸਾਨੂੰ ਜਿਹੜੀ ਬੱਦਲਵਾਈ ਦਾ ਵੀ ਮਾਹੌਲ ਬਣਦਾ ਹੋਇਆ 13 ਅਤੇ 14 ਤਰੀਕ ਨੂੰ ਦਿਖਾਈ ਦੇ ਸਕਦਾ ਹੈ। ਅਜਿਹੇ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਠੰਡ ਜਿਹੜੀ ਹੈ ਉਹ ਜ਼ੋਰ ਫੜੇਗੀ। ਤਾਂ 15 ਤਰੀਕ ਨੂੰ ਅਗਰ ਗੱਲ ਕਰੀ ਜਾਵੇ ਤਾਂ ਦਿਨ ਦਾ ਜਿਹੜਾ ਐਵਰੇਜ ਤਾਪਮਾਨ ਹੈ ਉਹ 25 ਡਿਗਰੀ ਤੋਂ ਥੱਲੇ ਆ ਸਕਦਾ ਹੈ, 24 ਡਿਗਰੀ ਮੈਕਸਿਮਮ ਤਾਪਮਾਨ ਦੇਖਣ ਨੂੰ ਮਿਲ ਸਕਦਾ ਹੈ। ਤੇ 25 ਤਰੀਕ ਤੋਂ ਬਾਅਦ ਔਨ ਅਬਵ ਜਿਹੜਾ ਤਾਪਮਾਨ ਹੈ ਉਹ ਹੌਲੀ ਹੌਲੀ, ਉਹ ਸੌਰੀ, 15 ਤਰੀਕ ਤੋਂ ਬਾਅਦ ਜਿਹੜਾ ਐਵਰੇਜ ਤਾਪਮਾਨ ਹੈ ਉਹ 25 ਡਿਗਰੀ ਤੋਂ ਥੱਲੇ ਹੀ ਨਜ਼ਰ ਆਵੇਗਾ। 25 ਡਿਗਰੀ ਤੋਂ ਉੱਪਰ ਤਾਪਮਾਨ ਜਾਣ ਦੇ ਚਾਂਸ ਘੱਟ ਹੀ ਨਜ਼ਰ ਆ ਰਹੇ ਨੇ। ਪਰ ਅਗਰ ਕੋਈ ਹਲਚਲ ਹੋਈ ਜਾਂ ਕਿਸੇ ਤਰੀਕੇ ਦੀ ਪੂਰਬ ਦੀ ਹਵਾ ਚੱਲੀ ਤਾਂ ਥੋੜ੍ਹੇ ਜਿਹੇ ਤਾਪਮਾਨ ਵੱਧ ਸਕਦੇ ਨੇ। ਪਰ ਕੋਲਡ ਵੇਵ ਦੇ ਕੋਈ ਹਾਲਾਤ ਨਹੀਂ ਹਨ। ਕੋਲਡ ਵੇਵ ਜਿਹੜੀ ਚੱਲੇਗੀ, ਜਿਹੜੀ ਸ਼ੀਤ ਲਹਿਰ ਹੈ, ਉਹ ਸਾਨੂੰ ਦਸੰਬਰ ਤੋਂ ਬਾਅਦ ਹੀ ਦੇਖਣ ਨੂੰ ਮਿਲੇਗੀ ਜਾਂ 15 ਦਸੰਬਰ ਤੋਂ ਬਾਅਦ। ਅਗਰ ਕੋਈ ਮੀਂਹ ਪੈਂਦਾ ਏ ਤਾਂ ਕਿਤੇ ਨਾ ਕਿਤੇ ਥੋੜ੍ਹੀ ਠੰਡ ਜ਼ਿਆਦਾ ਵੱਧ ਸਕਦੀ ਹੈ। ਫਿਲਹਾਲ ਇਹੀ ਤਾਪਮਾਨ ਪੰਜਾਬ ਦੇ ਵਿੱਚ ਬਣਿਆ ਰਹੇਗਾ, ਯਾਨੀ ਕਿ ਤੜਕੇ ਸਵੇਰੇ 5 ਵਜੇ ਦਾ ਤਾਪਮਾਨ 9-10 ਡਿਗਰੀ ਅਤੇ ਦੁਪਹਿਰ ਦਾ ਤਾਪਮਾਨ 25 ਡਿਗਰੀ ਹੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 15 ਨਵੰਬਰ ਤੱਕ ਦੀ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰ ਦਿਓ, ਕਮੈਂਟ ਕਰਕੇ ਆਪਣੇ ਇਲਾਕੇ ਦਾ ਮੌਸਮ ਲਿਖਣਾ ਨਾ ਭੁੱਲਿਓ ਅਤੇ ਅਗਰ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਆਉਂਦੇ ਸਮੇਂ ਦੀ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇਗੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।